ਇੱਕ ਪਿੰਡ ਵਿੱਚ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ। ਉਹ ਹਮੇਸ਼ਾ ਪੁਰਾਣੀਆਂ ਮਾੜੀਆਂ ਯਾਦਾਂ ਵਿੱਚ ਹੀ ਖੋਇਆ ਰਹਿੰਦਾ ਸੀ। ਜੇ ਕੋਈ ਉਸ ਨੂੰ ਕੁਝ ਕਹਿ ਦਿੰਦਾ ਜਾਂ ਕੋਈ ਗਲਤ ਵਾਕਿਆ ਹੋ ਜਾਂਦਾ, ਉਹ ਸਾਰਾ ਦਿਨ ਉਸੇ ਗੱਲ ਨੂੰ ਸੋਚਦਾ ਰਹਿੰਦਾ। ਕਦੇ ਆਪਣੀ ਕਿਸਮਤ ਨੂੰ ਗਾਲਾਂ ਕੱਢਦਾ, ਕਦੇ ਰੱਬ ਨੂੰ ਦੋਸ਼ ਦਿੰਦਾ। ਕਦੇ ਉਹ ਸੋਚਦਾ ਕਿ ਕਿਵੇਂ ਉਸ ਬੰਦੇ ਤੋਂ ਬਦਲਾ ਲੈਣਾ ਜਿਸ ਨੇ ਉਸ ਨਾਲ ਬੁਰਾ ਕੀਤਾ ਸੀ। ਉਸ ਦੀ ਇਹ ਆਦਤ ਉਸ ਦੇ ਰਿਸ਼ਤਿਆਂ ਨੂੰ ਖਤਮ ਕਰ ਰਹੀ ਸੀ। ਉਹ ਕਿਸੇ ਕੰਮ 'ਚ ਧਿਆਨ ਨਹੀਂ ਲਾ ਸਕਦਾ ਸੀ। ਇੱਕ ਦਿਨ ਇੱਕ ਦੋਸਤ ਨੇ ਕਿਹਾ, ਇੱਥੇ ਨੇੜੇ ਹੀ ਇੱਕ ਜੋਗੀ ਸਾਧੂ ਵਸਦਾ ਹੈ, ਉਹ ਬਹੁਤ ਗਿਆਨੀ ਹੈ। ਉਸ ਕੋਲ ਜਾ, ਉਹ ਤੇਰੀ ਚਿੰਤਾ ਦਾ ਹੱਲ ਦੇਵੇਗਾ। ਮੁੰਡਾ ਤੁਰ ਪਿਆ, ਸਾਧੂ ਦੀ ਝੋਪੜੀ 'ਚ ਪਹੁੰਚਿਆ, ਉਸ ਨੂੰ ਆਪਣੀ ਪਰੇਸ਼ਾਨੀ ਦੱਸਣ ਲੱਗਾ। ਸਾਧੂ ਚੁੱਪ ਰਹੇ, ਕੁਝ ਨਹੀਂ ਬੋਲੇ। ਉਹ ਅੰਦਰ ਚਲੇ ਗਏ। ਮੁੰਡਾ ਸੋਚਣ ਲੱਗਾ, ਮੈਂ ਇੰਨੀ ਗੰਭੀਰ ਗੱਲ ਦੱਸੀ, ਇਹ ਤਾਂ ਕੁਝ ਵੀ ਨਹੀਂ ਬੋਲੇ। ਕੁਝ ਸਮੇਂ ਬਾਅਦ ਸਾਧੂ ਹੱਥ ਵਿੱਚ ਮਿੱਟੀ ਦਾ ਗਲਾਸ ਲੈ ਕੇ ਵਾਪਸ ਆਏ। ਉਹ ਮੁੰਡੇ ਕੋਲ ਆ ਕੇ ਕਹਿੰਦੇ ਹਨ, ਦੱਸ ਪੁੱਤਰ, ਇਹ ਗਲਾਸ ਕਿੰਨਾ ਭਾਰੀ ਹੋਵੇਗਾ? ਮੁੰਡਾ ਕਹਿੰਦਾ, ਸਾਧੂ ਜੀ, ਵਜ਼ਨ ਤਾਂ ਘੱਟ ਲੱਗਦਾ ਹੈ। ਜੇ ਮੈਂ ਇਹ ਗਲਾਸ 1 ਮਿੰਟ ਲਈ ਫੜ ਕੇ ਰੱਖਾਂ ਤਾਂ ਕੁਝ ਨਹੀਂ ਹੋਵੇਗਾ। ਅਜੇ ਜੇ 1 ਘੰਟੇ ਲਈ ਤਾਂ ਹੱਥ ਦਰਦ ਕਰੇਗਾ। ਸਾਰਾ ਦਿਨ ਹੱਥ ਸੁੰਨ ਹੋ ਜਾਵੇਗਾ, ਮਰ ਵੀ ਸਕਦਾ ਹੈ। ਸਾਧੂ ਪੁੱਛਦੇ ਹਨ, ਕੀ ਇਸ ਗਲਾਸ ਦਾ ਵਜ਼ਨ ਵੱਧ ਗਿਆ? ਨਹੀਂ। ਫਿਰ ਦਰਦ ਕਿਉਂ ਹੋਇਆ? ਕਿਉਂਕਿ ਲੰਮਾ ਸਮਾਂ ਫੜਿਆ ਰਿਹਾ। ਹੁਣ ਦੱਸ, ਦਰਦ ਤੋਂ ਛੁਟਕਾਰਾ ਕਿਵੇਂ ਮਿਲੇਗਾ? ਗਲਾਸ ਨੂੰ ਰੱਖ ਦੇਣਾ ਚਾਹੀਦਾ। ਸਾਧੂ ਜੀ ਹੱਸ ਕੇ ਕਹਿੰਦੇ ਹਨ, ਬਿਲਕੁਲ ਠੀਕ, ਤੈਨੂੰ ਗੱਲ ਸਮਝ ਆ ਗਈ। ਜਿਵੇਂ ਇਹ ਗਲਾਸ ਫੜ ਕੇ ਰੱਖਣ ਨਾਲ ਦਰਦ ਹੋਇਆ, ਉਸੇ ਤਰ੍ਹਾਂ ਜੇ ਤੂੰ ਪਿਛਲੀਆਂ ਗੱਲਾਂ, ਦੁੱਖ, ਦੁਖਦਾਈ ਯਾਦਾਂ ਨੂੰ ਫੜੇ ਰੱਖੇਂਗਾ, ਉਹ ਵੀ ਤੇਰੇ ਮਨ ਨੂੰ ਸੁੰਨ ਕਰ ਦੇਣਗੀਆਂ। ਪਰ ਜੇ ਤੂੰ ਉਹਨਾਂ ਨੂੰ ਛੱਡ ਦੇਵੀਂ ਤਾਂ ਤੈਨੂੰ ਆਜ਼ਾਦੀ ਮਿਲ ਜਾਵੇਗੀ। ਪਿਛਲੇ ਗਲਤੀਆਂ ਤੋਂ ਸਿੱਖੋ, ਪਰ ਉਹਨਾਂ ਵਿੱਚ ਰਿਹਾ ਨਾ ਰਹੋ, ਅੱਗੇ ਵਧੋ। ਫਿਕਰ ਸੁਆਹ ਕਰਦੀ ਹੈ। ਜੇ ਅੱਜ ਤੂੰ ਪਿਛਲੇ ਤੇ ਰੋਵੇਂਗਾ, ਭਵਿੱਖ ਵਿੱਚ ਤੈਨੂੰ ਪਛਤਾਵਾ ਹੀ ਮਿਲੇਗਾ। ਫਿਕਰ ਛੱਡੋ, ਅੱਜ ਤੇ ਕੰਮ ਕਰੋ। ਸਾਧੂ ਦੀ ਇਹ ਸਿੱਖ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ। ਸੋਚੋ ਨਹੀਂ, ਜੀਵੋ।